sgpc ਪ੍ਰਧਾਨ ਨੂੰ ਲੈ ਕੇ ਚਰਚਾਵਾਂ ਵੱਖਰੇ ਕਿਸਮ ਦਾ ਰੂਪ ਅਖਤਿਆਰ ਕਰਦੀਆਂ ਪਈਆਂ ਨੇ। ਇੱਥੋਂ ਤੱਕ ਵੀ ਚਰਚਾਵਾਂ ਨੇ ਕਿ sgpc ਮੈਂਬਰ ਹੀ ਹੁਣ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲਾਹੁਣ ਦੀਆਂ ਗੱਲਾਂ ਕਰਨ ਲੱਗ ਗਏ ਨੇ, ਅਪੀਲਾਂ ਕਰਨ ਲੱਗ ਗਏ ਨੇ। ਪਰ ਇਹਦੇ ਦਰਮਿਆਨ 16 ਤਰੀਕ ਦੀ ਹੋਣ ਵਾਲੀ ਮੀਟਿੰਗ ਦੀ ਚਰਚਾ ਜਿਹੜੀ ਹੈ ਉਹ ਖਾਸ ਛਿੜ ਗਈ ਹੈ। ਹਾਲਾਂਕਿ ਇੱਕ ਪਾਸੇ ਤਾਂ ਇਹ ਵੀ ਕਿਹਾ ਜਾਣ ਲੱਗ ਗਿਆ ਕਿ ਉਹ ਮੀਟਿੰਗ ਨਹੀਂ ਹੋਵੇਗੀ। ਇੱਥੋਂ ਤੱਕ ਦਲੀਲਾਂ ਆ ਰਹੀਆਂ ਕਿ ਉਸ ਮੀਟਿੰਗ ਦੇ ਵਿੱਚ ਕੋਈ ਮੈਂਬਰ ਵੀ ਸ਼ਾਮਿਲ ਨਹੀਂ ਹੋਵੇਗਾ। ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਉਸ ਦਿਨ ਇੱਕ ਪਾਰਟੀ ਹੋਣ ਜਾ ਰਹੀ ਹੈ, ਜਿਸ ਕਾਰਨ ਬਸ ਉਹ ਮੀਟਿੰਗ ਜਿਹੜੀ ਹੈ ਉਹ ਡਿਲੇ ਕਰ ਦਿੱਤੀ ਜਾਵੇਗੀ, ਅੱਗੇ ਪਾ ਦਿੱਤੀ ਜਾਵੇਗੀ। ਪਰ ਹੁੰਦਾ ਕਿ ਨਹੀਂ ਹੁੰਦਾ ਇਹ ਸਮੇਂ ਤੇ ਮੁਨੱਸਰ ਹੈ। ਪਰ ਇਹਦੇ ਦਰਮਿਆਨ ਇੱਕ ਹੋਰ ਚਰਚਾ ਛਿੜ ਗਈ ਹੈ ਕਿ 16 ਤਰੀਕ ਦੀ ਮੀਟਿੰਗ ਨੂੰ, ਜੇ ਉਹ ਮੀਟਿੰਗ ਹੁੰਦੀ ਹੈ ਤੇ ਉਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਔਰ ਕਿਰਪਾਲ ਸਿੰਘ ਬਡੂੰਗਰ ਸ਼ਾਮਿਲ ਨਹੀਂ ਹੋ ਸਕਦੇ। ਹੋ ਸਕਦਾ ਕਿ ਉਹ ਸ਼ਾਮਿਲ ਨਾ ਹੋਣ ਉਸ ਮੀਟਿੰਗ ਦੇ ਵਿੱਚ, ਭਾਵੇਂ ਉਹ ਨਾ ਆਉਣ। sgpc ਪ੍ਰਧਾਨ ਦੇ ਉੱਤੇ ਵੀ ਇਲਜ਼ਾਮ ਲਾਉਣ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਪਈਆਂ ਨੇ। ਇੱਥੋਂ ਤੱਕ ਵੀ ਚਰਚਾਵਾਂ ਨੇ ਕਿ ਜਿਹੜੇ sgpc ਮੈਂਬਰ ਨੇ ਉਹਨਾਂ ਨੇ sgpc ਪ੍ਰਧਾਨ ਨੂੰ ਲਾਂਭੇ ਕਰਨ ਦੀਆਂ ਗੱਲਾਂ ਵੀ ਕੀਤੀਆਂ ਨੇ। ਹਾਲਾਂਕਿ ਪੁਖਤਾ ਤੌਰ ਦੇ ਉੱਤੇ ਇਸ ਦਾ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਪਰ ਅੰਦਰ ਖਾਤੇ ਕਹਿੰਦੇ ਕਿ ਹਾਲਾਤ ਤਣਾਅਪੂਰਵਕ ਬਣ ਗਏ ਨੇ। sgpc ਦੇ ਵਿੱਚ ਵੀ ਹੁਣ ਪਾੜਾ ਪੈਂਦਾ ਨਜ਼ਰ ਆ ਰਿਹਾ ਹੈ, ਜਾਂ ਫਿਰ ਜਿਹੜਾ ਆਲਰੇਡੀ ਸੀ, ਜੋ ਵਖਰੇਵਾਂ ਆਲਰੇਡੀ ਸੀ, ਉਸ ਦੇ ਵਿੱਚ ਹੁਣ ਭਾਰੀ ਇਜ਼ਾਫਾ ਹੁੰਦਾ ਪ੍ਰਤੀਤ ਹੋਣ ਲੱਗਿਆ। sgpc ਪ੍ਰਧਾਨ ਦੇ ਉੱਤੇ ਇਹ ਵੀ ਇਲਜ਼ਾਮ ਲਗਾਇਆ ਗਿਆ ਹੁਣ ਤੱਕ ਕਿ ਜਿੱਥੇ ਜਥੇਦਾਰ ਸਾਹਿਬ ਨੇ ਇਹ ਗੱਲ ਆਖੀ ਸੀ ਕਿ ਸਿੰਘ ਸਾਹਿਬ ਦੇ ਮਸਲੇ ਵਿੱਚ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਦੇ ਵਿੱਚ sgpc ਕੋਈ ਫੈਸਲਾ ਨਹੀਂ ਲੈ ਸਕਦੀ, ਨਾ ਹੀ ਕੋਈ ਜਾਂਚ ਬਿਠਾ ਸਕਦੀ ਹੈ, ਪਰ ਜਾਂਚ ਵੀ ਬਿਠਾਈ ਗਈ ਤੇ ਫੈਸਲਾ ਵੀ ਸੁਣਾ ਦਿੱਤਾ ਗਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਸੀ। ਔਰ ਹੁਣ ਇਹ ਚਰਚਾਵਾਂ ਨੇ ਕਿ ਇਹਨਾਂ ਬਿਆਨਾਂ ਦੇ, ਇਹਨਾਂ ਇਲਜ਼ਾਮਾਂ ਦੇ ਮੱਦੇਨਜ਼ਰ ਹੁਣ ਵੱਡਾ ਐਕਸ਼ਨ ਵੀ sgpc ਪ੍ਰਧਾਨ ਦੇ ਖਿਲਾਫ ਹੋ ਸਕਦਾ ਆ, ਜਾਂ ਫਿਰ ਜਿਹੜੇ ਬਾਕੀ ਮੈਂਬਰ ਨੇ ਉਹਨਾਂ ਦੇ ਖਿਲਾਫ ਵੀ ਹੋ ਸਕਦਾ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi.